ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਮਾਰਕੀਟ ਜਾਣਾ ਹੈ ਅੱਜ ਬਠਿੰਡਾ ਪੁਲਿਸ ਵੱਲੋਂ ਜਿਹੜਾ ਮੇਨ ਮਾਰਕੀਟ ਧੋਬੀ ਬਾਜ਼ਾਰ ਰੇਲਵੇ ਸਟੇਸ਼ਨ ਤੇ ਜਿਹੜਾ ਮੇਨ ਮਾਰਕੀਟ ਪਲੇਸਿਸ ਹੈਗੇ ਆ ਉਹਦੇ ਵਿੱਚ ਸਾਡੇ ਵੱਲੋਂ ਅੱਜ ਫਲੈਗ ਮਾਰਚ ਕੱਢਿਆ ਜਾਊਗਾ ਆ ਫਲੈਗ ਮਾਰਚ ਦੇ ਵਿੱਚ ਸਾਡੇ ਨਾਲ ਡੀਐਸਪੀ ਸਿਟੀ 1 ਡੀਐਸਪੀ ਸਿਟੀ 2 ਸ਼ਹਿਰ ਦੇ ਪੰਜ ਐਸਐਸਓ ਸਭਾਣ ਦੇ ਨਾਲ ਸਾਡੇ ਨਾਲ ਪੀਸੀਆਰ ਦੀ ਫੋਰਸ ਹੈਗੀ ਹੈ ਤਕਰੀਬਨ 150 ਦੇ ਕਰੀਬ ਪੁਲਿਸ ਮੁਲਾਜ਼ਮਾਂ ਦੇ ਨਾਲ ਇਹ ਫਲੈਗ ਮਾਰਚ ਤੇ ਕੱਢਿਆ ਜਾਊਗਾ ਆ ਮੇਨ ਮਕਸਦ ਫਲੈਗ ਮਾਰਚ ਦਾ ਇੱਕ ਸੈਂਸ ਆਫ ਸਿਕਿਉਰਟੀ ਦਾ ਹੈਗਾ ਕਿ ਪਿਛਲੇ ਦਿਨ ਹੀ ਕੁਝ ਵੀਡੀਓਜ਼ ਜਿੱਦਾਂ ਸੋਸ਼ਲ ਮੀਡੀਆ ਦੇ ਉੱਪਰ ਬਖੰਡਾ ਦੇ ਰਿਕਾਰਡਿੰਗ ਵਾਇਰਲ ਹੋਈਆਂ ਸੀਗੀਆਂ ਉਸ ਬੰਦੇ ਵਿੱਚ ਅਸੀਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬਰੇਡਾ ਪੁਲਿਸ ਆਪਣੀ ਡਿਊਟੀ ਤੰਦੇ ਰਹੀ ਹੁਭਾਰੀ ਹੈ ਤੇ ਕੋਈ ਵੀ ਬੰਦਾ ਜਿਹੜਾ ਕਿਸੇ ਸ਼ਰਾਰਤੀ ਕਟਰਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰੂਗਾ ਉਹਨੂੰ ਸਖ਼ਤੀ ਨਾਲ ਜਿੱਟਿਆ ਜਾਊਗਾ ਤੇ ਕਿਸੇ ਤਰ੍ਹਾਂ ਦੀ ਜਿਹੜੀ ਹੈਗੀ ਹੈ ਕੋਈ ਵੀ ਅਨਸਟਾਵੀ ਕਟਰਾ ਜਿਹੜੀ ਹੈਗੀ ਨਹੀਂ ਹੋਣ ਦਿੱਤੀ ਜਾਊ ਇਸ ਦੇ ਵਿੱਚ ਸਿਟੀ 1 ਸਬਡਿਵੀਜ਼ਨ ਦੀ ਸਿਟੀ 2 ਸਬਡਿਵੀਜ਼ਨ ਦੇ ਨਾਲ ਪੀਸੀਆਰ ਦੇ ਨਾਲ ਜਿਹੜੇ ਫੋਰਸ ਹੈਗੇ 150 ਦੇ ਕਰੀਬ ਪੁਲਿਸਮੈਨ ਡਿਪਲੋਏ ਕੀਤੇ ਗਏ। ਸਰ ਰੈਡੀਆਂ ਨੂੰ ਜਿਹੜਾ ਕੰਪੌਨ ਵਾਲਾ ਸੀ ਆ ਉਹਦੇ ਖਿਲਾਫ ਕੀ ਕਾਰਵਾਈ ਕੀਤੀ? ਆ ਉਸ ਦੇ ਵਿੱਚ ਉਸ ਬੰਦੇ ਦੀ ਰੈਡੀਫਿਕੇਸ਼ਨ ਕਰਕੇ ਜਿਹੜਾ ਸੀਗਾ ਉਸ ਨੂੰ ਅਸੀਂ ਰਾਉਂਡ ਅਪ ਕਰ ਲਿਆ ਸੀਗਾ। ਤੋਂ ਉਸ ਦੇ ਖਿਲਾਫ ਸਾਡੇ ਵੱਲੋਂ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ। ਅੱਜ ਕੱਲ ਲਗਾਤਾਰ ਵੀਡੀਓ ਵਾਇਰਲ ਹੋ ਰਹੀਆਂ ਆ ਕੀ ਚਾਹਨਾ ਚਾਹੁੰਦੇ ਆ ਅਸੀਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਆ ਤੇ ਢਾਲ ਤਾੜਨਾ ਵੀ ਕਰਨਾ ਚਾਹੁੰਦੇ ਆ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਲਾਅਨ ਆਰਡਰ ਸਟੇਸ਼ਨ ਖਰਾਬ ਨਹੀਂ ਹੁੰਦਾ ਜਾਊਗਾ ਜਿਹੜਾ ਵੀ ਬੰਦਾ ਕਿਸੇ ਇਲੈਗਲ ਉਸ ਦੇ ਖਿਲਾਫ ਸਖਤਕਸ਼ਣ ਲਿਆ ਜਾਊਗਾ